ਆਪਾਂ ਚੱਲਦੇ ਜੀ ਇਸ ਟਾਈਮ ਜਿਹੜੇ ਭਾਰਤ ਦੇ ਵਿੱਚ ਕੀ ਪੰਜਾਬ ਦੇ ਚਾਰਾਂ ਕੋਨਿਆਂ ਦੇ ਉੱਤੇ ਡੇਰੇ ਖੁੱਲ੍ਹੇ ਹੋਏ ਆ। ਹਾਂ, ਸਾਡੀ ਜਿਹੜੀ ਆ ਕੌਮ ਆ ਉਹਦੀਆਂ ਬੇਵਕੂਫੀਆਂ ਕਹਿ ਸਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਜਿਹੜੇ ਜੇ ਡੇਰੇ ਪਨਪੇ ਆ। ਹੁਣ ਮੈਂ ਆਪਾਂ ਗੱਲ ਗੱਲ ਕਰਦੇ ਜੀ ਡੇਰਾ ਬਿਆਸ ਦੀ। ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੇ ਜਸਦੀਪ ਸਿੰਘ ਗਿੱਲ ਨੂੰ ਆਪਣਾ ਵਾਰਸ ਬਣਾ ਲਿਆ ਹੈ ਤੇ ਉਹਨਾਂ ਦੀ ਰਿਸ਼ਤੇਦਾਰੀ ਚੋਂ ਹੀ ਹੈ।
ਦੇਖੋ, ਜਦੋਂ ਆਪਾਂ ਇਹ ਗੱਲ ਡੇਰਿਆਂ ਦੀ ਗੱਲ ਕਰਦੇ ਕਿ ਡੇਰੇ ਬਣੇ ਹੋਏ ਹੈ ਡੇਰਿਆਂ ਦਾ ਸਾਨੂੰ ਠੀਕ ਹੈ, ਸੀ ਇਸ ਗੱਲ ਦੇ ਹੱਕ 'ਚ ਨਹੀਂ ਕਿ ਡੇਰੇ ਹੋਣੇ ਚਾਹੀਦੇ ਹੈ।
ਜੀ,
ਡੇਰੇ ਕਿਸੇ ਜ਼ਮਾਨੇ ਦੇ ਵਿੱਚ ਉਹ ਟਾਈਮ ਵੀ ਸੀ ਜਦੋਂ ਸਿੱਖ ਜੰਗਲਾਂ 'ਚ ਰਹਿੰਦੇ ਹੁੰਦੇ ਸੀ ਉਸ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਦਾ ਵੀ ਸਵਾਲ ਖੜਾ ਹੁੰਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਸੰਭਾਲੇ ਤਾਂ ਮੇਰੇ ਖਿਆਲ ਮੁਤਾਬਕ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਸਾਡੇ ਲਿਸਨਰ ਸਾਹਿਬਾਨ ਜਿਵੇਂ ਕਰਨੈਲ ਸਿੰਘ ਢਿੱਲੋਂ ਹੋਣੀ ਹੈਗੀ ਹੈ, ਉਹਨਾਂ ਨੂੰ ਜ਼ਿਆਦਾ ਸਾਡੇ ਨਾਲ ਜਾਣਕਾਰੀ ਹੈ, ਉਹ ਆਪਾਂ ਨੂੰ ਬਹੁਤ ਵਾਰੀ ਦਰੁਸਤ ਵੀ ਕਰ ਦਿੰਦੇ ਹੁੰਦੇ ਹੈ।
ਜੀ, ਜੀ।
ਉਦੋਂ ਕਹਿੰਦੇ ਜਿਹੜੇ ਕੁਝ ਡੇਰਿਆਂ ਵਾਲੇ ਜਾਂ ਕੁਝ ਸਾਧੂ ਸੀ, ਉਹ ਸਾਧੂ ਜਿਹੜੇ ਹੈਗੇ ਆ ਸਾਧੂਆਂ ਦੇ ਭੇਸ ਦੇ ਵਿੱਚ ਜਿਹੜੇ ਉਸ ਤਰ੍ਹਾਂ ਦੇ ਸਿੱਖੀ ਲਿਬਾਸ ਵਾਲੇ ਨਹੀਂ ਸੀ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਸੰਭਾਲ ਉਹ ਕਰਦੇ ਰਹੇ ਹੈ ਪਰ ਡੇਰੇ ਡੇਰੇ ਦਾ ਵੀ ਫਰਕ ਹੈ ਕਿ ਡੇਰੇ ਕਿਹੋ ਜਿਹੇ ਆਏ ਜੀ, ਡੇਰਿਆਂ ਦਾ ਕਿਹੋ ਜਿਹਾ ਕੁਝ ਬਣ ਗਿਆ।
ਜੀ।
ਇਸ ਵੇਲੇ ਕਾਫੀ ਸਾਰੇ ਡੇਰੇ ਜਿਹੜੇ ਹੈਗੇ ਆ, ਔਰ ਜਦੋਂ ਅਸੀਂ ਡੇਰਿਆਂ ਦੀ ਗੱਲ ਕਰਦੇ ਤੇ ਉਹਨਾਂ ਡੇਰਿਆਂ ਦੇ ਵਿੱਚ ਇਹ ਹੈ ਕਿ ਡੇਰੇ ਜਿਹੜੇ ਹੈਗੇ ਆ ਸਾਧਾ ਫਕੀਰਾਂ ਵਾਲੇ ਵੀ ਦੂਜੇ ਆ ਗਏ, ਜਿਵੇਂ ਉਦਾਸੀਨ ਡੇਰੇ ਆ ਗਏ, ਉਹ ਆ ਗਏ, ਬਾਹ ਆ ਗਏ। ਕਿਸੇ ਬੰਦੇ ਦਾ ਆਪਦਾ ਕੋਈ ਜੁਗਾੜ ਬਣਦਾ, ਫਿੱਟ ਬਣਦਾ, ਉਹ ਆਪਦੀਆਂ ਚਾਰ ਇੱਟਾਂ ਲਾ ਕੇ ਬਹਿ ਜਾਂਦਾ, ਝੁੱਗੀ ਪਾ ਕੇ ਬਹਿ ਜਾਂਦਾ, ਤੇ ਫਿਰ ਦੇਖਦਿਆਂ ਦੇਖਦਿਆਂ ਦੋ ਚਾਰ ਸਾਲਾਂ ਦੇ ਵਿੱਚ ਉੱਥੇ ਬਹੁਤ ਵੱਡਾ ਮਹਿਲ ਬਣ ਜਾਂਦਾ ਹੈ। ਡੇਰੇਦਾਰ ਉਹ ਵੀ ਹੋ ਗਏ, ਆਪ ਜਿਵੇਂ ਬਾਪੂ ਆਸਾਰਾਮ ਹੋ ਗਿਆ, ਇਹੋ ਜਿਹੇ ਲੋਕ। ਲੇਕਿਨ ਇਹ ਨਾਲ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਡੇਰੇ ਸਾਡੀ ਹੈ ਆਪਣੇ ਧਰਮ ਦੇ ਵਿੱਚੋਂ, ਸਿੱਖ ਧਰਮ ਦੇ ਵਿੱਚੋਂ ਵੀ ਤਾਂ ਡੇਰਾਵਾਦ ਪੈਦਾ ਹੋਇਆ ਹੀ ਹੈ।
ਬਿਲਕੁਲ ਜੀ।
ਕਿੰਨੇ ਡੇਰੇ ਹੈ, ਕਿੰਨੀਆਂ ਜਿਹੜੀਆਂ ਸੰਸਥਾਵਾਂ ਹੈ, ਜਿਹੜੀਆਂ ਸੰਸਥਾਵਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਹੈਗਾ ਆਪਣਾ ਕੋਡ ਆਫ ਕੰਡਕਟ ਉਹ ਨਹੀਂ ਮੰਨਦੀਆਂ, ਜਿਹੜੀ ਸਾਡੀ ਮਤਲਬ ਧਾਰਮਿਕ ਜਿਹੜੀਆਂ ਰਹੁ ਰੀਤਾਂ ਹੈ, ਜਿਹੜੀਆਂ ਮਿੱਥੀਆਂ ਹੋਈਆਂ ਹੈ, ਜਿਹਨੂੰ ਆਪਾਂ ਮੇਰੇ ਹੁਣ ਸ਼ਬਦ ਨਹੀਂ ਯਾਦ ਆ ਰਿਹਾ ਵੀ ਕੀ ਕਹੀਏ ਆਪਾਂ ਨੂੰ, ਮਰਿਆਦਾ ਜਿਹੜੀ ਉਹ ਮਰਿਆਦਾ ਕੋਡ ਆਫ ਕੰਡਕਟ ਹੈ ਉਹ ਨਹੀਂ ਉਹ ਮੰਨਦੇ, ਉੱਥੇ ਉਹ ਆਪਦਾ ਚਲਾ ਲੈਂਦੇ ਹੈ।
ਜੀ ਜੀ,
ਜਿਵੇਂ ਕਿ ਬਹੁਤ ਮਿਹਨਤ ਕਰਕੇ ਸਰਦਾਰ ਮਰਹੂਮ ਸਰਦਾਰ ਪਾਲ ਸਿੰਘ ਪੁਰੇਵਾਲ ਹੋਰਾਂ ਨੇ ਨਾਨਕ ਸ਼ਾਹੀ ਕੈਲੰਡਰ ਬਣਾਇਆ ਸੀ ਔਰ ਇਸ ਨਾਨਕ ਸ਼ਾਹੀ ਕੈਲੰਡਰ ਨੂੰ ਬਕਾਇਦਾ ਲਾਗੂ ਵੀ ਕਰਤਾ ਸੀ।
ਜੀ,
ਆਪਾਂ ਆਪਣੇ ਤਿੱਥ ਆਪਣੀ ਜਿਹੜੀ ਹੈਗੀ ਨਾਨਕਸ਼ਾਹੀ ਕੈਲੰਡਰ ਮੁਤਾਬਕ ਆਪਣੇ ਤਿੱਥ ਤਿਉਹਾਰ ਮਨਾਉਣ ਲੱਗੇ ਸੀ, ਤੇ ਫਿਰ ਉਹੀ ਜਿਹੜਾ ਹੈਗਾ ਸੀ ਨਾਨਕਸ਼ਾਹੀ ਕੈਲੰਡਰ ਵਾਪਸ ਲੈਣਾ ਪਿਆ, ਉਹਦੇ ਵਿੱਚ ਹੋਰ ਸੋਧਾਂ ਕਰਨੀਆਂ ਪਈਆਂ, ਤੇ ਉਹਨਾਂ ਸੋਧਾਂ ਦੇ ਰਾਹੀਂ ਉਹਦੇ ਵਿੱਚ ਫਿਰ ਕੁਝ ਜਿਹੜਾ ਬਿਕਰਮੀ ਕੈਲੰਡਰ ਦੀ ਜਿਹੜੀ ਹੈ ਮਿਲਾਵਟ ਕਰ ਦਿੱਤੀ ਸੀ। ਇਹ ਜੇ ਆਪਾਂ ਦੇਖੀਏ ਸਾਰਾ ਕੁਝ ਤਾਂ ਇਹ ਕਿੱਥੋਂ ਹੋਇਆ ਜੀ? ਇਹ ਵੀ ਤਾਂ ਸਾਡੇ ਆਪਣੇ ਜਿਹੜੇ ਹੈਗੇ ਆ ਸਿੱਖ ਸੰਸਥਾਵਾਂ ਉਹਨਾਂ ਦੇ ਦਬਾਅ ਕਾਰਨ ਹੀ ਹੋਇਆ ਨਾ ਸੋ ਡੇਰਾਵਾਦ ਜੇ ਆਪਾਂ ਦੇਖੀਏ, ਗੁਰੂ ਨਾਨਕ ਦੇਵ ਸਾਹਿਬ ਨੇ ਇੱਕ ਇੱਕ ਓੰਕਾਰ ਦੀ ਗੱਲ ਕੀਤੀ ਹੈ ਕਿ ਇੱਕੋ ਪਰਮਾਤਮਾ ਸਾਰਾ, ਸਾਨੂੰ ਉਹਨੂੰ ਮੰਨਣਾ ਚਾਹੀਦਾ ਹੈ।
ਜੀ।
ਚਲੋ ਕੁਝ ਧਰਮ ਇਹੋ ਜਿਹੇ ਹੁੰਦੇ ਆ ਜਿੱਥੇ ਕੁਝ ਲੋਕ ਆਪੋ ਆਪਣੇ ਧਰਮਾਂ ਮੁਤਾਬਕ ਕਰ ਲੈਂਦੇ ਆ, ਇਸਲਾਮ ਹੈ, ਕ੍ਰਿਸਚੀਅਨਟੀ ਹੈ, ਇਹਨਾਂ ਦੀ ਆਪੋ ਆਪਣੇ ਧਰਮ ਹੈ, ਲੇਕਿਨ ਉੱਥੇ ਆਪਾਂ ਇਹ ਕਹਿ ਸਕਦੇ ਕਿ ਨਾ ਹੀ ਵੱਖੋ ਵੱਖਰੇ ਹੈ। ਗੁਰੂ ਸਾਹਿਬ ਨੇ ਤਾਂ ਸਾਨੂੰ ਇਹ ਗੱਲ ਕਹੀ ਹੈ ਕਿ ਸਾਰੇ ਇੱਕੋ ਹੀ ਹੈ ਹੁਣ ਇਹਨੂੰ ਆਪਾਂ ਜਦੋਂ ਅਸੀਂ ਆਪਣੇ ਪੰਜਾਬ ਦੇ ਸੰਦਰਭ ਦੇ ਵਿੱਚ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਡੇਰੇ, ਇਵੇਂ ਜਿਵੇਂ ਜਿਹੜਾ ਡੇਰਾ ਬਿਆਸ ਹੈ, ਡੇਰਾ ਬਿਆਸ ਇਹ ਬਿਆਸ ਦੇ ਵਿੱਚ ਹੈ ਔਰ ਕਾਫੀ ਪੁਰਾਣਾ ਡੇਰਾ ਹੈ।
ਜੀ।
ਮੇਰਾ ਖਿਆਲ ਹੈ ਵੀ ਆਹ ਜਿਹੜੇ ਹੈਗੇ ਤੁਹਾਡੇ ਡੇਰਾ ਸੱਚਾ ਸੌਦਾ, ਡੇਰਾ ਜਗਮਾਲ ਵਾਲੀ, ਇਹ ਸ਼ਾਖਾਵਾਂ ਜਿਹੜੀਆਂ ਇਹਨਾਂ ਚੋਂ ਨਿਕਲੀਆਂ ਹੋਈਆਂ ਜਗਮਾਲ ਵਾਲੀ ਵਾਲਾ ਡੇਰਾ ਜਿਹੜਾ ਸੀ ਉਹ ਬਹਾਦਰ ਬਹਾਦਰ ਵਕੀਲ ਸਾਹਿਬ ਸੀ, ਬਹਾਦਰ ਚੰਦ ਸੀ ਸ਼ਾਇਦ ਉਹਨਾਂ ਦਾ ਨਾਮ।
ਜੀ।
ਉਹਨਾਂ ਨੇ ਇੱਕ ਵੱਖਰਾ ਹੋ ਕੇ ਮੈਨੇਜਰ ਵੀ ਹੁੰਦੇ ਸੀ ਪਹਿਲਾਂ ਸੱਚਾ ਸੌਦਾ ਡੇਰੇ 'ਚ ਮਤਭੇਦ ਹੋ ਗਏ ਸੀ, ਬਾਹਰ ਆ ਗਏ ਸੀ ਔਰ ਉਹਨਾਂ ਨੇ ਇੱਕ ਆਪਦਾ ਅਲੱਗ ਚਲਾ ਲਿਆ ਸੀ। ਉਹ ਵੀ ਪਿਛਲੇ ਦਿਨੀ ਜਿਹੜੇ ਆ ਸੁਰਗਵਾਸ ਹੋ ਗਏ ਸੀ, ਉਹਨਾਂ ਦੀ ਥਾਂ ਦੇ ਉੱਤੇ ਇੱਕ ਸੂਫੀ ਗਾਇਕ ਹੈ ਬਰਿੰਦਰ ਢਿੱਲੋਂ, ਉਹਨੂੰ ਮੁਖੀ ਬਣਾ ਦਿੱਤਾ ਹੈ ਇਵੇਂ ਜਿਵੇਂ ਜੇ ਆਪਾਂ ਦੇਖੀਏ ਤੇ ਇਧਰਲੇ ਪਾਸੇ ਸਾਡੇ ਵਾਲੇ ਪਾਸੇ ਜਿਹੜਾ ਹੈਗਾ ਬਿਆਸ ਆ ਗਿਆ, ਉਹ ਹਰਿਆਣੇ 'ਚ ਸੀ।
ਜੀ। ਹੂੰ ਹੈਲੋ ਹੈਲੋ
ਕੈਂਸਰ ਦੀ ਜਿਹੜੀ ਹੈ ਉਹ ਬਿਮਾਰੀ ਵੀ ਹੈ ਤੇ ਦਿਲ ਦਾ ਰੋਗ ਵੀ ਹੈ ਇਹ ਵਿਵਾਦਾਂ 'ਚ ਉਦੋਂ ਆ ਗਏ ਸੀ ਜਦੋਂ ਰੈਨਬੈਕਸੀ ਉਹ ਦਵਾਈਆਂ ਵਾਲੇ ਜਿਹੜੇ ਹੈਗੇ ਇਹਨਾਂ ਦੇ ਭਾਣਜੇ ਵਗੈਰਾ ਉਹ ਇੱਕ ਕੇਸ ਦੇ ਵਿੱਚ ਆ ਗਏ ਸੀ ਤੇ ਇੰਟਰੋਗੇਸ਼ਨ ਦੇ ਵਿੱਚ ਉਹਨਾਂ ਨੇ ਇਹਨਾਂ ਦਾ ਨਾਮ ਵੀ ਲੈ ਲਿਆ ਸੀ।
ਜੀ।
ਪਰ ਕਿਉਂਕਿ ਡੇਰਾ ਬਿਆਸ ਵਾਲੇ ਬਹੁਤ ਇਹਨਾਂ ਨੂੰ ਆਪਾਂ ਕਹਾਂਗੇ ਕੂਟਨੀਤਿਕ ਵੀ ਹੈ, ਇਹ ਕੂਟਨੀਤੀ ਦੇ ਲਿਹਾਜ਼ ਨਾਲ ਚੱਲਦੇ ਆ ਔਰ ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨਾਲ ਬਣਾ ਕੇ ਰੱਖਦੇ ਹੈ।
ਬਿਲਕੁਲ।
ਆਪਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੇ ਡੇਰਾ ਬਾਬਾ ਗੁਰਿੰਦਰ ਸਿੰਘ ਹੈ ਡੇਰਾ ਬਿਆਸ ਦੇ ਮੁਖੀ, ਇਹਨਾਂ ਦੀ ਬੜੀ ਕਰੀਬੀ ਰਿਸ਼ਤੇਦਾਰੀ ਹੈ ਅਕਾਲੀ ਆਗੂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਦੇ ਬਾਵਜੂਦ ਇਹਨਾਂ ਨੇ ਕਦੇ ਇਹ ਪ੍ਰਭਾਵ ਨਹੀਂ ਦਿੱਤਾ ਕਿ ਅਕਾਲੀ ਦਲ ਦੇ ਨੇੜੇ ਹੈ।
ਜੀ।
ਮਿਲਦੇ ਮਿਲਾਉਂਦੇ ਸਾਰੀਆਂ ਪਾਰਟੀਆਂ ਨੂੰ, ਸਾਰੇ ਲੀਡਰਾਂ ਨੂੰ ਤੁਹਾਡੇ ਯਾਦ ਹੋਣਾ ਇੱਕ ਵਾਰੀ ਰਾਹੁਲ ਗਾਂਧੀ ਵੀ ਇੱਥੇ ਆਏ ਸੀ ਤੇ ਰਾਹੁਲ ਗਾਂਧੀ ਉਦੋਂ ਆਪਣੇ ਜਿਹੜੇ ਸੂਫੀ ਗਾਇਕ ਆਪਣੇ ਹੰਸਰਾਜ ਹੰਸ, ਉਹਨਾਂ ਨੂੰ ਨਾਲ ਲੈ ਕੇ ਆਏ ਸੀ ਇੱਥੇ ਇਹਨਾਂ ਦੇ ਕੋਲੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਕੋਲੇ।
ਜੀ। ਜੀ।
ਉਦੋਂ ਕਿਹਾ ਗਿਆ ਸੀ ਕਿ ਹੰਸਰਾਜ ਹੰਸ ਦਾ ਪ੍ਰਭਾਵ ਇਸਤੇਮਾਲ ਕੀਤਾ ਹੈ, ਕਿਉਂਕਿ ਉਹ ਜਿਹੜਾ ਰਿਆਜ਼ ਕਰਦੇ ਹੁੰਦੇ ਨਾ, ਸ਼ਾਇਦ ਜਿਹੜੀ ਉਹ ਐਕਸਰਸਾਈਜ਼ ਹੈ ਕਿਸਮ ਦੀ, ਇਹਨਾਂ ਦੇ ਗਲੇ ਦੇ ਵਿੱਚ ਜਿਹੜਾ ਕੈਂਸਰ ਸੀ, ਗਲੇ ਜੋ ਵੀ ਸੀ, ਉਹ ਰਿਆਜ਼ ਕਰਵਾਉਣ ਦੇ ਜਿਹੜੇ ਗੁਰ ਹੈ ਉਹ ਦੱਸਦਾ ਰਿਹਾ ਸੀ ਹੰਸਰਾਜ ਹੰਸ।
ਜੀ।
ਫਿਰ ਆ ਪਿਛਲੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਚਾਹੇ ਵੱਡੇ ਵੱਡੇ ਲੀਡਰ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਉਹ ਇਹਨਾਂ ਦੇ ਕੋਲੇ ਆਉਂਦੇ ਰਹੇ, ਈਵਨ ਪ੍ਰਧਾਨ ਮੰਤਰੀ ਵੀ ਇੱਥੇ ਆ ਕੇ ਗਏ ਹੈ।
ਬਿਲਕੁਲ ਜੀ।
ਔਰ ਇਹ ਵੀ ਪ੍ਰਧਾਨ ਮੰਤਰੀ ਨੂੰ ਮਿਲਦੇ ਰਹੇ ਹੈ। ਇਹਨਾਂ ਦਾ ਵਿਵਾਦ ਇਸ ਗੱਲ ਨਾਲ ਨੂੰ ਵੀ ਲੈ ਕੇ ਸੀ ਕਿ ਇਹਨਾਂ ਨੇ ਉੱਥੇ ਜਿਹੜੇ ਆਪਣੇ ਆਲੇ ਦੁਆਲੇ ਦੇ ਪਿੰਡ ਸੀ, ਉਹਨਾਂ ਪਿੰਡਾਂ ਦੀਆਂ ਜ਼ਮੀਨਾਂ ਵੀ ਮਤਲਬ ਜਿਹੜੀਆਂ ਅਕਵਾਇਰ ਕਰਨੀਆਂ ਸ਼ੁਰੂ ਕਰਤੀਆਂ ਸੀ। ਅਕਵਾਇਰ ਭਾਵ ਹੈ ਵੀ ਧੱਕੇ ਨਾਲ ਹੀ ਦੱਬਣੀਆਂ ਸ਼ੁਰੂ ਕਰਤੀਆਂ ਸੀ।
ਜੀ ਜੀ।
ਇੱਕ ਪਿੰਡ ਦੇ ਵਿੱਚ ਤਾਂ ਕਹਿੰਦੇ ਵੀ ਗੁਰੂ ਘਰ ਹੀ ਤਬਦੀਲ ਕਰਤਾ ਸੀ ਔਰ ਉੱਥੇ ਕਾਫੀ ਵੱਡਾ ਮੋਰਚਾ ਲੱਗਿਆ ਸੀ। ਬਲਦੇਵ ਸਿੰਘ ਸਿਰਸਾ ਹੁਣਾਂ ਨੇ ਲੜਾਈ ਕਾਫੀ ਲੜੀ ਸੀ, ਪਰ ਉਹਨੂੰ ਵੀ ਇਹ ਬੜੇ ਕੂਟਨੀਤਿਕ ਤਰੀਕੇ ਦੇ ਨਾਲ ਮਤਲਬ ਜਿਹੜਾ ਹੈ ਉਹ ਕੰਟਰੋਲ ਕਰ ਗਏ ਸੀ
ਜੀ।
ਸਿਮਰਜੀਤ ਸਿੰਘ ਮਾਨ ਹੋਰਾਂ ਦੇ ਨਾਲ ਵੀ ਇਹਨਾਂ ਦੀ ਨੇੜਤਾ ਹੈਗੀ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਇਹ ਦਾਦੂ ਵਾਲਾ ਜਿਹੜਾ ਡੇਰਾ, ਦਾਦੂਵਾਲ ਡੇਰਾ ਹੈ ਹਰਿਆਣੇ 'ਚ ਪੈਂਦਾ ਉੱਥੇ ਵੀ ਗਏ ਸੀ ਤੇ ਉੱਥੇ ਜਾ ਕੇ ਇਹਨਾਂ ਨੇ ਆਪਣੇ ਬਾਬਾ ਬਲਜੀਤ ਸਿੰਘ ਦਾਦੂਵਾਲ ਜਿਹੜਾ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ।
ਜੀ,
ਫਿਰ ਜਦੋਂ ਤੁਸੀਂ ਦੇਖਿਆ ਹੋਣਾ ਵੀ ਬਹੁਤ ਜ਼ਿਆਦਾ ਕ੍ਰਾਈਸਿਸ ਵੱਧ ਗਿਆ ਸੀ, ਟਕਰਾਅ ਆ ਗਿਆ ਸੀ, ਤਾਂ ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਮੱਥਾ ਵੀ ਟੇਕਿਆ ਸੀ। ਉੱਥੇ ਉਹਨਾਂ ਨੇ ਪ੍ਰਭਾਵ ਦਿੱਤਾ ਸੀ ਕਿ ਅਸੀਂ ਦਰਬਾਰ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਬਰਾਬਰ ਦਾ ਸਤਿਕਾਰ ਦਿੰਦੇ ਆ, ਸਾਡਾ ਕੋਈ ਇਸ ਕਿਸਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਨੀਅਤ ਨਹੀਂ। ਇਸ ਢੰਗ ਦੇ ਨਾਲ ਇਹ ਸਾਰਿਆਂ ਤੋਂ ਦੂਜੇ ਜਿੰਨੇ ਡੇਰੇਦਾਰ ਹਨ, ਉਹਨਾਂ ਡੇਰੇਦਾਰਾਂ ਦੇ ਨਾਲੋਂ ਇਹ ਥੋੜ੍ਹਾ ਜਿਹਾ ਬਚ ਕੇ ਚੱਲਣ ਵਾਲੇ ਸੀ, ਬਚ ਕੇ ਚੱਲਦੇ ਸੀ।
ਜੀ ਜੀ ਜੀ।
ਹੁਣ ਉਹਨਾਂ ਨੂੰ ਮੇਰੇ ਖਿਆਲ ਮਹਿਸੂਸ ਹੋ ਗਿਆ ਕਿ ਮੇਰੀ ਹਾਲਤ ਬਹੁਤੀ ਚੰਗੀ ਨਹੀਂ ਤੇ ਕੱਲ੍ਹ ਨੂੰ ਫਿਰ ਮੇਰੀ ਗੈਰ ਮੌਜੂਦਗੀ ਦੇ ਵਿੱਚ ਫਿਰ ਇੱਥੇ ਡਾਕੋ ਡਾਂਗੀ ਹੁੰਦੇ ਫਿਰਨ, ਡੇਰੇ ਦਾ ਹੈੱਡ ਕਿਹਨੇ ਕਿਹਨੂੰ ਬਣਾਇਆ ਜਾਵੇ।
ਹੂੰ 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 ਜੀ
ਤਾਂ ਜਸਦੀਪ ਸਿੰਘ ਗਿੱਲ ਨਾਂ ਦਾ ਇਹ ਮੁੰਡਾ ਜੀ, ਇਹ ਕੈਮੀਕਲ ਇੰਜੀਨੀਅਰਿੰਗ ਕੀਤੀ ਹੋਈ ਹੈ ਇਹਨੇ ਕਿਸੇ ਬਾਹਰਲੀ ਯੂਨੀਵਰਸਿਟੀ ਤੋਂ, ਔਰ ਜਿਹੜੀ ਆਪਣੀ ਦਵਾਈਆਂ ਦੀ ਕੰਪਨੀ ਹੈ ਸਿਪਲਾ, ਇਹ ਸਿਪਲਾ ਕੰਪਨੀ ਦੇ ਜਿਹੜੇ ਹੈਗੇ ਬਹੁਤ ਵੱਡੇ ਅਧਿਕਾਰੀ ਸੀ, ਪੰਤਾਲੀ ਕੁ ਸਾਲ ਦੀ ਉਮਰ ਹੈ।
ਜੀ ਜੀ। ਹੂੰ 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 ਹੂੰ
ਸਿਪਲਾ ਕੰਪਨੀ ਨੂੰ ਚਲਾਉਣ ਵਾਲੀ ਜਿਹੜੀ ਹੈਗੀ ਹੈ ਉਹ ਟੀਮ ਦੇ ਵੀ ਮੈਂਬਰ ਸੀ, ਲੇਕਿਨ ਉਹਦਾ ਹਾਲਾਤ ਇਹ ਬਣੇ ਕਿ ਉੱਥੋਂ ਬਾਬੇ ਦੀ ਹਾਲਤ ਕਮਜ਼ੋਰ ਹੋ ਗਈ ਹੈ।
ਹੂੰ ਹੂੰ
ਰਿਸ਼ਤੇਦਾਰ, ਜਿਵੇਂ ਤੁਸੀਂ ਦੱਸਿਆ ਕਿ ਰਿਸ਼ਤੇਦਾਰੀ ਚੋਂ ਹੀ ਹੈ, ਬਾਬਾ ਵੀ ਰਿਸ਼ਤੇਦਾਰੀ ਦੀ ਵਜ੍ਹਾ ਕਾਰਨ ਹੀ ਬਣਿਆ ਸੀ।
ਜੀ।
ਸੋ ਕੱਲ੍ਹ ਇਹਨਾਂ ਨੇ ਪਹਿਲਾਂ ਉਹਨਾਂ ਨੂੰ ਨਾਮਜ਼ਦ ਕਰਤਾ ਕਿ ਮੇਰਾ ਉਹ ਵਾਰਸ ਹੋਊਗਾ। ਪਹਿਲਾ ਜਿਹੜਾ ਬਿਆਨ ਆਇਆ ਸੀ, ਉਹ ਬਿਆਨ ਦੇ ਵਿੱਚ ਇਹੀ ਗੱਲ ਆ ਗਈ ਸੀ ਕਿ ਉਹ ਅੱਜ ਤੋਂ ਹੀ ਉਹਨੇ ਚਾਰਜ ਸੰਭਾਲ ਲਿਆ ਔਰ ਗੁਰਿੰਦਰ ਸਿੰਘ ਢਿੱਲੋਂ ਲਾਂਭੇ ਹੋ ਗਏ।
ਜੀ। ਹੂੰ ਹੂੰ
ਲੇਕਿਨ ਸ਼ਾਮ ਨੂੰ ਫਿਰ ਸਫਾਈ ਆ ਗਈ ਸੀ ਕਿ ਨਹੀਂ, ਉਹ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਹੀ ਬੈਠਿਆ ਕਰੂਗਾ।
ਹੂੰ ਹੂੰ
ਜਦੋਂ ਗੁਰਿੰਦਰ ਸਿੰਘ ਢਿੱਲੋਂ ਆਪਣੀ ਮਤਲਬ ਜਿਹੜੀ ਹੈ ਕੋਈ ਜੋ ਸਭਾ ਕਰਨਗੇ, ਉਹ ਚੋਂ ਨਾਲ ਬੈਠਿਆ ਕਰੂ।
ਹੂੰ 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 ਹੂੰ
ਜਿੰਨੀ ਦੇਰ ਤੱਕ ਗੁਰਿੰਦਰ ਸਿੰਘ ਢਿੱਲੋਂ ਜਿੰਦਾ ਹੈ, ਉਨੀ ਦੇਰ ਤੱਕ ਮਤਲਬ ਜਿਹੜੇ ਹੈਗੇ ਆ ਉਹ ਵਾਰਸ ਦੇ ਰੂਪ ਦੇ ਵਿੱਚ, ਉਹ ਤੋਂ ਬਾਅਦ ਉਹ ਡੇਰੇ ਦੇ ਹੈੱਡ ਬਣ ਜਾਣਗੇ।
ਜੀ ਜੀ। ਹੂੰ ਹੂੰ
ਔਰ ਪੜ੍ਹਿਆ ਲਿਖਿਆ ਬੰਦਾ, ਖੈਰ ਵਧੀਆ ਗੱਲ ਇਹ ਹੈ ਕਿ ਜੇ ਪੜ੍ਹੇ ਲਿਖੇ ਬੰਦੇ ਇਸ ਪਾਸੇ ਆਉਂਦੇ ਆ ਤਾਂ ਘੱਟੋ ਘੱਟ ਉਹਨਾਂ ਦੇ ਵਿੱਚ ਜਿਹੜੀ ਆ ਆਪਾਂ ਕਈ ਕਿਸਮ ਦੀਆਂ ਕਹਿੰਦੇ ਆ ਮਾਨਤਾਵਾਂ ਬਣ ਜਾਂਦੀਆਂ, ਗਲਤ ਮਾਨਤਾਵਾਂ ਬਣ ਜਾਂਦੀਆਂ, ਉਹ ਤੋਂ ਥੋੜ੍ਹਾ ਜਿਹਾ ਪਾਸਾ ਕਰਦੇ ਆ।
ਜੀ।
ਮੈਂ ਜਿਵੇਂ ਕਿ ਪਹਿਲਾਂ ਗੱਲ ਕਰਕੇ ਹਟਿਆ ਕਿ ਉਹ ਡੇਰਾ ਬਿਆਸ ਵਾਲਾ ਜਿਹੜਾ ਰੌਲਾ ਪਿਆ ਸੀ ਉਹਨਾਂ ਪਿੰਡਾਂ ਵਾਲਾ, ਉਹਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਨੇ ਗੁਰਿੰਦਰ ਸਿੰਘ ਢਿੱਲੋਂ ਨੇ ਬੜਾ ਵਧੀਆ ਤਰੀਕਾ ਕਾਰ ਅਪਣਾਇਆ ਔਰ ਗੱਲ ਬਹੁਤੀ ਗਾਂਹ ਫਿਰ ਉਹ ਵਧੀ ਨਹੀਂ, ਉਹ ਮੁੱਕ ਗਈ ਸੀ।
ਜੀ। ਜੀ।
ਆਪਾਂ ਆਸ ਕਰਦੇ ਹਾਂ ਵੀ ਇਹ ਜਿਹੜੀ ਹੈਗੀ ਆ ਜਿਵੇਂ ਰਾਮ ਰਹੀਮ ਵਗੈਰਾ ਵੱਖ-ਵੱਖ ਵਿਵਾਦਾਂ 'ਚ ਘਿਰੇ ਹੋਏ ਹੈ, ਡੇਰੇ ਨੂੰ ਗਲਤ ਕੰਮਾਂ ਵਾਸਤੇ ਇਸਤੇਮਾਲ ਕੀਤਾ, ਇਹ ਡੇਰਾ ਬਚ ਕੇ ਰਹੂਗਾ ਜੀ।
ਹੂੰ ਹੂੰ ਬਿਲਕੁਲ ਜੀ, ਚੱਲਦੇ ਆਪਾਂ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ। Hello hello.